ਸ਼ਰਧਾ ਹੋਣੀ ਚਾਹੀਦੀ ਆ। ਲੈ ਫੜ ਬਈ, ਫੋਗ ਦੇਖੋ।
ਲੈ ਜੀ।
ਦਰਗਾਹ ਵਿੱਚ ਗਏ ਸਾਂ ਭਾਈ ਭਾਈ ਬਾਬ ਜੀ, ਤੁਸੀਂ ਨਹੀਂ ਪੜ੍ਹੀ, ਤੁਹਾਡਾ ਸਰੀਰ ਤਾਂ ਇੱਥੇ ਸੀ, ਸਰੀਰ ਦੀ ਕਿਰਿਆ ਸਾਰੀ ਤੁਸੀਂ ਕੀਤੀ ਹੈ, ਜਿਹਨੇ ਨਮਾਜ਼ ਪੜ੍ਹਨੀ ਸੀ ਉਹ ਤਾਂ ਕੰਧਾਰ ਵਿੱਚ।
ਹੈਲੋ, ਸਤਿ ਸ੍ਰੀ ਅਕਾਲ ਜੀ ਵੀਰੋ, ਭੈਣੋ, ਤੇ ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਤੇ ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਅੱਜ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਦਾ ਥੰਬਨੇਲ ਪੜ੍ਹ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਤੇ ਆਪਾਂ ਕਿੱਥੇ ਚੱਲੇ ਆਂ। ਸਵੇਰ ਦੇ ਵੱਜ ਗਏ 4:30 ਤੇ ਪਰ ਉੱਠੇ ਸੀ 3 ਵਜੇ ਤੇ ਤਿਆਰ ਤਿਉਰ ਹੋ ਕੇ 4:30 ਵੱਜ ਗਏ ਤੇ ਮੰਮੀ ਹੁੰਦੀ ਪਈ ਤਿਆਰ ਤੇ ਬਾਕੀ ਸੰਗਤਾਂ ਵੀ ਹੋਰ ਵੀ ਅੱਜ ਬਹੁਤ ਜਣਿਆਂ ਨੇ ਜਾਣਾ ਵਾ। ਤੇ ਤੁਹਾਨੂੰ ਪਤਾ ਹੀ ਆ, ਪਾਪਾ ਹਰ ਵਾਰ ਦੀ ਤਰ੍ਹਾਂ ਜੋ ਟਰੈਵਲ ਕਰਦਾ ਤਾਂ ਪਾਪਾ ਹੀ ਚਾਹ ਬਣਾਉਂਦੇ ਆ ਤੇ ਪਾਪਾ ਚਾਹ ਬਣਾਉਣ ਲੱਗੇ ਹੋਏ ਆ। ਤੇ ਮਿੱਤਰੋ, ਟਾਈਮ ਬਾਹਲਾ ਹੀ ਹੋ ਗਿਆ ਤੇ ਆਪਾਂ ਤੁਹਾਨੂੰ ਹੁਣ ਸਟੇਸ਼ਨ ਜਾਂ ਫਿਰ ਗੱਡੀ 'ਚ ਨਾ ਮਿਲੀਏ ਤਾਂ ਅਗਲੇ ਸਟੇਸ਼ਨ। ਲੁਧਿਆਣੇ ਤੋਂ ਜਲੰਧਰ ਸਟੇਸ਼ਨ ਤੱਕ ਪਹੁੰਚ ਗਏ ਆ ਤੇ ਅੱਗੋਂ ਆਪਾਂ ਫੇਰ ਟ੍ਰੇਨ ਬਦਲਣੀ ਆ। ਤੇ ਆਹ ਸਾਰੀਆਂ ਸੰਗਤਾਂ ਖੜ੍ਹੀਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਜਾਣਾ ਵਾ। ਤੇ ਸਾਹਮਣੇ ਜਲੰਧਰ ਸਟੇਸ਼ਨ ਦੇਖ ਲਓ, ਧੁੰਦ ਕਿੰਨੀ ਆ ਹੈ। ਅੱਜ ਠੰਡ ਦਾ ਪਹਿਲਾ ਦਿਨ ਆ, ਐਡੀ ਠੰਡ ਆ ਇਹ ਪੁੱਛੋ ਨਾ, ਮਰ ਗਏ ਪੂਰੇ। ਤੇ ਉੱਤੋਂ ਟ੍ਰੇਨ 'ਚ ਐਡੀ ਭੀੜ ਸੀਗੀ ਲੁਧਿਆਣੇ ਤੋਂ ਜਲੰਧਰ ਤੱਕ ਵਾਲੀ। ਤੇ ਜਲੰਧਰ ਸਟੇਸ਼ਨ ਦਾ ਬੋਰਡ ਲੱਗਿਆ ਹੋਇਆ, ਜਲੰਧਰ ਸ਼ਹਿਰ, ਜਲੰਧਰ ਸਿਟੀ ਜੰਕਸ਼ਨ। ਚਲੋ ਵੀ ਮਿੱਤਰੋ, ਪਹੁੰਚ ਗਏ ਸੁਲਤਾਨਪੁਰ ਲੋਧੀ। Welcome ਤੁਹਾਡਾ ਸੁਲਤਾਨਪੁਰ ਲੋਧੀ। ਸੁਲਤਾਨਪੁਰ ਲੋਧੀ ਜੰਕਸ਼ਨ ਤੋਂ ਥੋੜ੍ਹੀ ਕੁ ਦੂਰ ਤੇ ਆ ਤੇ ਇਹਨਾਂ ਬੀਬੀਆਂ ਨੂੰ ਬਾਥਰੂਮ ਆਇਆ ਸੀ, ਬੀਬੀਆਂ ਬਾਥਰੂਮ ਕਰਨ ਰੁਕੀਆਂ ਹੋਈਆਂ ਨੇ। ਸਾਹਮਣੇ ਪਿੰਡ ਦਾ ਨਾਮ ਦਾ ਬੋਰਡ ਪੜ੍ਹੋ, ਕਿਤੇ ਨਾ ਕਿਤੇ ਤੁਸੀਂ ਇਹ ਪਿੰਡ ਦਾ ਨਾਮ ਸੁਣਿਆ ਹੀ ਹੋਣਾ, ਡੱਲਾ ਪਿੰਡ। ਇਹ ਬਹੁਤ ਫੇਮਸ ਪਿੰਡ ਆ। ਕਿੰਨਾ ਫੋਗ ਆ, ਚੈੱਕ ਕਰੋ। ਤੇ ਹੁਣ ਆਪਾਂ ਚੱਲਦੇ ਹਾਂ ਸੁਲਤਾਨਪੁਰ ਲੋਧੀ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵੱਲ ਤੇ ਇੱਥੋਂ ਦੀ ਥੋੜ੍ਹਾ ਹੀ ਦੂਰ ਆ, ਅੱਧਾ ਕਿਲੋਮੀਟਰ ਹੋਊਗਾ ਘੱਟੋ ਘੱਟ। ਤੇ ਚੱਲਦੇ ਹਾਂ। ਤੇ ਸਾਹਮਣੇ ਮੇਰੇ ਨਾਨੀ ਆ ਗਏ ਬਾਥਰੂਮ ਕਰਕੇ ਤੇ ਆਹ ਬਾਕੀ ਹੁਣ ਮੇਰੀ ਭੈਣ, ਇਹਦਾ ਕੱਲ੍ਹ ਜਨਮ ਦਿਨ ਆ। ਤੇ ਸਾਹਮਣੇ ਬੋਰਡ ਲੱਗਾ ਪੁਰਾਣੀ ਦਾਣਾ ਮੰਡੀ ਤੇ ਨਾਲ ਹੀ ਦਾਣਾ ਮੰਡੀ, ਅੰਦਰ ਨੂੰ ਜਾ ਕੇ ਗੇਟ ਦੇ ਸਾਹਮਣੇ ਦਾਣਾ ਮੰਡੀ ਆ, ਐਡੀ ਵੱਡੀ, ਕਣਕ ਕੁਣਕ ਪਈਆਂ ਵਾ। ਤੇ ਪਾਪਾ ਖੜ੍ਹੇ ਵੀ ਤੰਗ ਹੋ ਗਏ ਕਿ ਬੀਬੀ ਨੇ ਬਾਹਲੇ ਟਾਈਮ ਲਾ ਛੱਡਿਆ ਵਾ। ਤੇ ਮੈਂ ਕਿਹਾ ਜਿੰਨਾ ਚਿਰ ਬੀਬੀ ਬਾਥਰੂਮ ਕਰਦੀ, ਉਨਾ ਚਿਰ ਪੱਗ ਸੈੱਟ ਕਰ ਲਈਏ। ਵਾਲ ਬਾਹਰੋਂ ਨਿਕਲੀ ਜਾਂਦੇ ਸੀ ਮੂਹਰੋਂ ਤੇ ਪੰਨੇ ਤੇ ਵਾਲ ਨਾਲ ਲਿਆ ਸੀ ਤੇ ਪੱਗ ਸੈੱਟ ਕਰੀਏ ਤੇ ਸਾਹਮਣੇ ਚੱਲਦੇ ਆ ਨਾਨੀ ਮੇਰੀ। ਹੋਰ ਨਾਨੀ, ਤੁਹਾਨੂੰ ਇੱਥੇ ਕਿਵੇਂ ਲੱਗ ਰਿਹਾ?
ਵਲੌਗ ਬਣਾ ਰਿਹਾ।
ਤੇ ਪਿੱਛੇ ਇੱਕ ਅੰਕਲ ਪੁੱਛਣ ਲੱਗ ਗਏ ਸੀ ਵੀਡੀਓ ਕਦੋਂ ਬਣਾਈ ਨਾ। ਮੈਂ ਕਿਹਾ ਵਲੌਗ ਬਣਾਉਂਦਾ ਪਿਆ ਅੰਕਲ ਜੀ। ਕਹਿੰਦੇ ਚੱਲ ਕੋਈ ਨਹੀਂ, ਬਣਾ ਲਾ ਬਣਾ ਲਾ, ਵਧੀਆ ਗੱਲ ਆ।
ਤੇ ਸਾਹਮਣੇ ਦਾਣਾ ਮੰਡੀ ਆ, ਸਾਰੀ ਪੁਰਾਣਾ ਦਾਣਾ ਮੰਡੀ, ਇੱਥੇ ਚਾਵਲ ਚੂਵਲ ਆਏ ਲੱਗਦੇ ਆ। ਤੇ ਹਵੇਲੀ ਪੁਰਾਣੀ ਕਾਫੀ ਆ।
ਇਹ ਅਨਾਜ ਮੰਡੀ ਆ।
ਅਸੀਂ ਇੱਥੇ ਖੜੇ ਆ, ਉਹ ਆਈਆਂ ਹੀ ਹੈ ਇੰਨਾ ਟਾਈਮ ਲਾ ਤਾ ਪੁੱਛੋ ਨਾ।
ਇੱਥੇ ਕੀ ਲਿਖਿਆ? ਰਾਧਾ ਸਵਾਮੀ ਜੀ।
ਸਾਹਮਣੇ ਲਿਖਿਆ ਵਾ
ਬੰਟਾ ਮਿਸਤਰੀ।
ਤੇ ਬੂਟ ਤੇ ਪਤਾ ਨਹੀਂ ਕੀ ਵੱਜਿਆ, ਅੰਦਰ ਤੱਕ ਦਰਦ ਹੋਈ ਜਾਂਦੀ ਹੈ ਪੈਰ ਦੇ ਉੱਤੋਂ, ਇੰਨੀ ਠੰਡ ਆ।
ਠੁੱਡਾ ਲੱਗਾ। ਨਹੀਂ ਨਹੀਂ, ਬਚ ਗਿਆ। ਦੁਆਬਾ, ਇਸ ਟਾਈਮ ਆਪਾਂ ਦੁਆਬੇ ਜਾ ਹਨਾ? ਹਨਾ, ਦੁਆਬੇ ਜਾਣਾ ਆਪਾਂ। ਦੁਆਬੇ ਕੀ ਆ? ਅੰਦਰ ਕਿਵੇਂ ਜੰਜੀਰ ਪਿਆ ਵਾ। ਕਿੱਡੀ ਧੁੰਦ ਹਾਏ, ਇਹ ਜ਼ਿੰਦਗੀ 'ਚ ਨਹੀਂ ਵੇਖੀ। ਪਿਛਲੀ ਵਾਰ ਆਏ ਸੀ ਇੰਨੀ ਨਹੀਂ ਸੀ, ਤਾਂ ਬਾਹਲੀ ਧੁੰਦ ਆ। ਪਰ ਬੀਬੀਆਂ ਤੇ ਕਰਦੇ ਆ। ਚੱਲਾਂ, ਪਤਾ ਨਹੀਂ ਕੀ ਕਰੀ ਜਾਂਦੀਆਂ ਨੇ। ਆਇਓ ਇੰਨਾ ਟਾਈਮ।
ਟਾਈਮ ਚੈੱਕ ਕਰੋ,
9 ਵੱਜ ਗਏ ਤੇ ਆਉਂਦੇ ਨਹੀਂ ਪਏ ਇਹ। ਇੱਥੇ ਖੜੀਆਂ ਬੀਬੀਆਂ।
ਬੀਬੀਆਂ ਆਪਣੇ ਰੌਲਾ ਪਾਈ ਜਾਂਦੀਆਂ, ਇਹਨਾਂ ਨੂੰ ਗੁਰਦੁਆਰੇ ਜਾਣ ਦਾ ਨਹੀਂ ਚਾਅ, ਇੱਥੇ ਆਪਣੇ ਨੂੰ ਫਿਕਰਮੰਦ ਲੱਗ ਜਾਂਦੀਆਂ।
ਫੋਟੋਆਂ ਫੋਟੋਆਂ ਖਿਚਾਉਣ ਲੱਗ ਗਏ ਇੱਥੇ, ਹੁੰਦੀਆਂ ਨਹੀਂ ਪਈਆਂ। ਚਲੋ ਬੀਬੀਓ, ਚਲੋ ਬੀਬੀਓ। ਵੀਡੀਓ ਛੱਡੋ, ਵਲੌਗ ਬਣ ਰਹੇ।
ਤੇ ਬੀਬੀਆਂ ਹੁਣ ਤੁਰ ਪਈਆਂ ਨੇ। ਤੇ ਆਪਾਂ ਸਾਰਿਆਂ ਨਾਲੋਂ ਪਹਿਲਾਂ ਪਤਾ ਕਿਹੜੇ ਗੁਰਦੁਆਰਾ ਘਰ ਜਾਣਾ? ਪਹਿਲਾਂ ਆਪਾਂ ਜਾਵਾਂਗੇ ਪੁਰਾਤਨ ਬੇਬੇ ਘਰ ਨਾਨਕੀ ਗੁਰਦੁਆਰਾ, ਇੱਥੋਂ ਲਾਗੇ ਹੀ ਆ। ਤੇ ਆ ਸਾਹਮਣੇ ਟਰੱਕ ਟਰੁੱਕ ਖੜੇ ਆ, ਇਹਨਾਂ ਨੇ ਬਾਹਰ ਜਾਣਾ ਵਾ ਇੱਥੋਂ ਲੈ ਲੂ ਕੇ ਚਾਵਲ ਚੂਵਲ। ਚਾਵਲ ਚੂਵਲ ਇੱਥੇ ਨਵੀਂ ਖੇਤੀ ਆ, ਇੱਥੇ ਆਏ ਦਾਣਾ ਮੰਡੀ 'ਚ ਤੇ ਲੈ ਕੇ ਚੱਲੇ। ਟਰੈਕਟਰ ਟਰੁਕਟਰ, ਟਰੱਕ ਟਰੁੱਕ ਸਾਰੇ ਖੜੇ ਹੋਏ ਨੇ ਇੱਥੇ। ਤੇ ਆ ਮੈਂ ਦੱਸੋ ਮੈਂ ਅੱਜ ਕਿੱਦਾਂ ਲੱਗਦਾ ਪਿਆ ਪੰਨਾ? ਮੈਨੂੰ ਪਤਾ ਮੈਂ ਵਧੀਆ ਬੰਨਿਆ ਨਹੀਂ, ਪਰ ਫਿਰ ਵੀ ਧੁੰਦ ਵੀ ਦੇਖ ਲਓ ਕਿੰਨੀ ਨਿਕਲੀ ਆ, ਆਪ ਅੰਦਾਜ਼ਾ ਲਾਓ ਕਿੰਨੀ ਠੰਡ ਆ।
ਧੁੰਦ
ਤੁਹਾਨੂੰ ਵੀ ਪਤਾ ਹੀ ਹੋਣਾ ਅੱਜ ਪੰਜਾਬ 'ਚ ਠੰਡ ਪੈ ਰਹੀ ਲੁਧਿਆਣੇ ਵੀ ਬਹੁਤ ਠੰਡ ਪੈ ਰਹੀ ਆ, ਸੁਲਤਾਨਪੁਰ ਦੀ ਗੱਲ ਹੈ ਹੀ ਨਹੀਂ।
ਫੋਨ ਕਰਕੇ ਪੁੱਛਿਆ ਸੀ ਏਦਾਂ ਭੂਆ ਨੂੰ ਆਪਣੇ ਪਿੱਛੇ ਟਰੱਕ ਪਾਉਂਦਾ।
ਤੇ ਬਸ ਆ ਗਿਆ ਗੁਰਦੁਆਰਾ ਹੁਣ ਸਾਹਮਣੇ ਹੀ ਆ, ਬਸ ਨਾਲ ਹੀ ਆ ਸਾਹਮਣੇ।
ਇਹ ਕੁਛ ਕਹਿਣਾ ਚਾਹੇਂਗੀ?
ਤੇ ਕਹਿੰਦੇ ਭੁੱਖ ਲੱਗੀ ਆ ਤੇ ਸਾਹਮਣੇ ਲੱਗਾ ਸੀ ਲੰਗਰ ਚਾਹ ਤੇ ਟੋਸਟਾਂ ਦਾ, ਤੇ ਕਹਿੰਦੇ ਚੱਲ ਜਾ ਕੇ ਖਾਂਦੇ ਆ।
ਲੈ ਇਹਨਾਂ ਨੂੰ ਲੰਗਰ ਦੀ ਪੈ ਗਈ ਪਹਿਲਾਂ ਹੀ।
ਪਹਿਲਾਂ ਛਕਦੇ ਜਾਂਦੇ ਤੇ ਫੇਰ ਟੇਕਦੇ ਆ ਮੱਥਾ ਪੁਰਾਤਨ ਬੇਬੇ ਘਰ ਨਾਨਕੀ ਨੂੰ। ਕਹਿੰਦੇ ਨਹੀਂ ਪਹਿਲਾਂ ਪੰਗਤ ਫਿਰ ਸੰਗਤ। ਗੁਰਦੁਆਰਾ ਪੁਰਾਤਨ ਘਰ ਬੇਬੇ ਨਾਨਕੀ ਆ ਚੁੱਕਾ ਤੇ ਇੱਥੇ ਪਹਿਲਾਂ ਅੰਦਰ ਜਾ ਕੇ ਟੇਕਦੇ ਆ ਮੱਥਾ। ਤੇ ਆ ਆਮ ਘਰਾਂ ਜਿਵੇਂ ਹੁੰਦੇ ਆ, ਆਮ ਘਰ ਦੇ ਸਾਹਮਣੇ ਬਣਿਆ ਹੋਇਆ ਹੈ ਗੁਰਦੁਆਰਾ। ਕਹਿੰਦੇ ਇੱਥੇ ਬੇਬੇ ਨਾਨਕੀ ਦਾ ਘਰ ਸੀ।
ਸਤਨਾਮ।
ਕਸ ਲਖ ਜੀਤੀ ਧਰਤੀ ਜਗਤ ਸਬਾਇਆ। ਜੀਤੀ ਧਰਤੀ ਜਗਤ ਸਬਾਇਆ।
ਮੋਦੀ ਖਾਨੇ ਦੀ ਘਰ।
ਬਹੁਤ ਵਧੀਆ ਗੁਰਦੁਆਰਾ ਸੀਗਾ, ਆਨੰਦ ਆ ਗਿਆ। ਸਾਹਮਣੇ ਗੁਰਦੁਆਰਾ ਸ਼੍ਰੀ ਹੱਟ ਸਾਹਿਬ ਤੇ ਪਹਿਲਾਂ ਆਪਾਂ ਜਾਵਾਂਗੇ ਬੇਰ ਸਾਹਿਬ। ਨਾਲ ਹੀ ਸਾਹਮਣੇ ਆ ਗੁਰਦੁਆਰਾ ਸ਼੍ਰੀ ਬੇਰ ਸਾਹਿਬ, ਤੁਰ ਕੇ ਚੱਲਦੇ ਹਾਂ, ਹੁਣੇ ਪਹੁੰਚ ਜਾਣਾ।
ਦੁੱਧ ਦਾ ਲੰਗਰ ਲੱਗਦਾ ਹੁੰਦਾ, ਦੁੱਧ ਦਾ।
ਲੱਗੂਗਾ, ਠਹਿਰ ਕੇ, ਉਹਦੇ ਕਰਦੇ ਤਾਂ ਪਏ।
ਆਂਦਿਆਂ ਤੇ ਮੱਥਾ ਟੇਕੀਏ।
ਹਾਂਜੀ।
ਓਏ ਆ ਜਾ, ਤੇ ਬਟੂਆ ਡੇਗਦੀ ਫਿਰਦੀ ਆ।
ਤੇ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੇ ਸਜਾਵਟ ਦੇਖੋ ਤੁਸੀਂ ਆਪ ਹੀ ਕਿੰਨੀ ਕੀਤੀ ਹੋਈ ਆ। ਪਿਛਲੀ ਵਾਰ ਦੀ ਤਰ੍ਹਾਂ ਹੀ ਸੇਮ ਇਸ ਵਾਰ ਵੀ ਸਜਾਵਟ ਜ਼ਿਆਦਾ। ਇਸ ਵਾਰ 555 ਸਾਲਾ ਮਨਾਇਆ ਜਾ ਰਿਹਾ ਵਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿੱਚ। ਤੇ ਸਾਹਮਣੇ ਜੋੜਾ ਘਰ ਆ ਤੇ ਜੋੜੇ ਲਾਹ ਕੇ ਪਹਿਲਾਂ ਜੋੜੇ ਦਿੰਦੇ ਹਾਂ, ਜੋ ਜਮ੍ਹਾਂ ਕਰਾਉਂਦੇ ਹਾਂ ਤੇ ਫਿਰ ਆਪਾਂ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ, ਲੰਗਰ ਪਾਣੀ ਛਕਦੇ ਹਾਂ ਤੇ ਫਿਰ ਗੁਰਦੁਆਰੇ ਘੁੰਮਦੇ ਹਾਂ ਆਸ ਪਾਸ ਵਾਲੇ।
ਉਹ ਤੇ ਬੰਨ੍ਹ ਲੈ ਨਾ ਤੂੰ।
ਤੇ ਸਾਹਮਣੇ ਨਗਰ ਕੀਰਤਨ ਦਾ ਸਮਾਂ ਹੋ ਚੁੱਕਾ ਵਾ ਤੇ ਨਗਰ ਕੀਰਤਨ ਸਾਹਮਣੇ ਆਉਣ ਹੀ ਵਾਲਾ ਵਾ ਤੇ ਨਗਰ ਕੀਰਤਨ ਕਰਕੇ ਇੱਥੇ ਰਸ਼ ਬਹੁਤ ਹੋ ਜਾਣਾ ਤੇ ਆਪਾਂ ਛੇਤੀ ਛੇਤੀ ਜੋੜੇ ਜਮ੍ਹਾਂ ਕਰਾ ਕੇ ਅੰਦਰ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਮੇਰਾ ਸਿਰ ਜਿਹਾ ਦਰਦ ਕਰੀ ਜਾਂਦਾ ਵਾ ਤੇ ਹੁਣ ਤੇ ਸਾਹਮਣੇ ਨੀਚੇ ਸੰਗਤਾਂ ਬੈਠੀਆਂ ਹੋਈਆਂ ਨੇ, ਜਿਨ੍ਹਾਂ ਜਿਨ੍ਹਾਂ ਨੇ ਜੋੜੇ ਜਮ੍ਹਾਂ ਕਰਾਉਣੇ ਆ। ਤੇ ਆਪਾਂ ਜੋੜੇ ਜਮ੍ਹਾਂ ਕਰਾਤੇ ਤੇ ਦੋ ਟੋਕਨ ਮਿਲੇ ਆ ਅਲੱਗ ਅਲੱਗ, ਦੋ ਜਗ੍ਹਾ ਜੋੜੇ ਜਮ੍ਹਾਂ ਕਰਵਾਏ ਸੀਗੇ ਕਿਉਂਕਿ ਜੋੜੇ ਸਾਡੇ ਬਹੁਤ ਜ਼ਿਆਦਾ ਸੀਗੇ ਤੇ ਦੋ ਜਗ੍ਹਾ ਕਰਾਤੇ ਜਮ੍ਹਾਂ ਤੇ ਮਿਲ ਗਏ ਟੋਕਨ। ਤੇ ਹੁਣ ਆਪਾਂ ਚੱਲਦੇ ਹਾਂ ਇਕੱਠੇ ਹੋ ਕੇ ਅੰਦਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ। ਤੇ ਬਸ ਸੰਗਤਾਂ ਗੁੰਮ ਜਾਂਦੀਆਂ ਨੇ, ਕੋਈ ਕਿੱਥੇ ਚੱਲ ਜਾਂਦਾ, ਕੋਈ ਕਿੱਥੇ ਚੱਲ ਜਾਂਦਾ ਵਾ। ਹੁਣ ਇਕੱਠੇ ਹੋਏ ਆ ਤੇ ਹੁਣ ਸਾਰਿਆਂ ਨਾਲੋਂ ਪਹਿਲਾਂ ਮੱਥਾ ਟੇਕਣਾ ਵਾ। ਤੇ ਧੁੰਦ ਇੱਥੇ ਬਹੁਤ ਜ਼ਿਆਦਾ ਹੋ ਚੁੱਕੀ ਆ, ਧੁੰਦ ਬੜੀ, ਇੱਕ ਤਾਂ ਮੇਨ ਪੰਗਾ ਇਹ ਆ। ਅੱਜ ਦੇ ਦਿਨ ਗੁਰਦੁਆਰੇ ਸਾਹਿਬ ਦੇ ਅੰਦਰ ਸਾਹਮਣੇ ਕਿਤੇ ਮੈਡੀਕਲ ਚੈੱਕਅਪ ਕਰਾਉਣ ਨੂੰ ਤੇ ਨਾਲ ਹੀ ਦਸਤਾਰਾਂ ਬੰਨ੍ਹਦੇ ਪਏ, ਉਹਨਾਂ ਦਾ ਲੰਗਰ ਲੱਗਾ ਵਾ। ਬਹੁਤ ਜਣੇ ਦਸਤਾਰਾਂ ਬਣਾ ਕੇ ਆ ਰਹੇ ਆ ਤੇ ਪਰ ਆਪਾਂ ਘਰੋਂ ਬੰਨ੍ਹ ਕੇ ਆਏ ਸੀ। ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਗੇਟ ਤੇ ਪਹੁੰਚ ਚੁੱਕੇ ਹਾਂ ਤੇ ਪਹਿਲਾਂ ਹੱਥ ਧੋ ਕੇ ਤੇ ਅੰਦਰ ਮੱਥਾ ਟੇਕਦੇ ਹਾਂ। ਨਾਲ ਦੀਆਂ ਸੰਗਤਾਂ ਜਿਹੜੀਆਂ ਸਾਡੇ ਵਾਲੀਆਂ ਸੀਗੀਆਂ, ਉਹ ਗੁੰਮ ਗੁੰਮ ਗਈਆਂ ਨੇ, ਅੱਧੀਆਂ ਕਿੱਥੇ ਨੇ, ਅੱਧੀਆਂ ਕਿੱਥੇ ਨੇ। ਤੇ ਮੈਂ, ਮੰਮੀ ਤੇ ਮੇਰੇ ਪਾਪਾ ਅਸੀਂ ਅਲੱਗ ਵਾਂ ਤੇ ਉਹ ਅਲੱਗ ਨੇ, ਪਤਾ ਨਹੀਂ ਕਿੱਥੇ ਨੇ। ਹੁਣ ਆਪਾਂ ਅੰਦਰ ਜਾ ਕੇ ਲੱਭਦੇ ਹਾਂ ਉਹਨਾਂ ਨੂੰ, ਅੰਦਰ ਅੰਦਰ ਨਾ ਚਲੇ ਗਏ ਹੋਣ ਤੇ ਲੱਭ ਲੈਂਦੇ ਹਾਂ।
ਗੁਰਦੁਆਰਾ ਸਾਹਿਬ ਦੇ ਅੰਦਰ ਦੀ ਤੁਸੀਂ ਸਜਾਵਟ ਚੈੱਕ ਕਰੋ ਕਿੰਨੀ ਕੀਤੀ ਹੋਈ ਹੈ। ਤੇ ਸਾਹਮਣੇ ਉੱਤੇ ਫੁੱਲਾਂ ਨਾਲ ਲਿਖਿਆ ਵੀ ਹੋਇਆ 555 ਸਾਲਾ। ਜਦੋਂ 550 ਸਾਲਾ ਸੀ, ਅਸੀਂ ਉਦੋਂ ਵੀ ਆਏ ਸੀ, ਉਦੋਂ ਵੀ ਬਹੁਤ ਸੀਗਾ ਮਨਾ ਰਹੇ, ਤੇ ਐਤਕੀ ਵੀ 555 ਸਾਲਾ ਤੇ ਬਹੁਤ ਜ਼ਿਆਦਾ ਮਨਾ ਰਹੇ ਆ। ਸੰਗਤਾਂ ਵੀ ਬਹੁਤ ਆਈਆਂ ਨੇ, ਰਸ਼ ਬਹੁਤ ਆ। ਇੱਕ ਤਾਂ ਉੱਤੋਂ ਧੁੰਦ ਵੀ ਇੰਨੀ ਆ, ਪੁੱਛੋ ਨਾ। ਆਪ ਹੀ ਦੇਖ ਲਓ ਤੁਸੀਂ, ਇੰਨੀ ਧੁੰਦ ਆ ਤੇ ਹੁਣ ਠੰਡ ਥੋੜ੍ਹੀ ਜ਼ਿਆਦਾ ਵੱਧ ਚੁੱਕੀ ਆ। ਤੇ ਪਹਿਲਾਂ ਅਸੀਂ ਆ ਕੇ ਤੇ ਦੇਖਿਆ ਨਹੀਂ, ਸਰੋਵਰ 'ਤੇ ਆ ਕੇ ਪਹਿਲਾਂ ਮੱਥਾ ਟੇਕਦੇ ਹਾਂ, ਫਿਰ ਆਪਾਂ ਚੱਲਾਂਗੇ ਅੰਦਰ ਮੱਥਾ ਟੇਕਣ। ਪਹਿਲਾਂ ਆਪਾਂ ਸਰੋਵਰ ਮੱਥਾ ਟੇਕਦੇ ਹਾਂ। ਸਾਹਮਣੇ ਸਰੋਵਰ ਨਹੀਂ ਦਿਖ ਰਿਹਾ, ਜਮਾਂ ਵੀ ਨਹੀਂ ਦਿਖ ਰਿਹਾ ਸਰੋਵਰ। ਇੰਨੀ ਧੁੰਦ ਆ, ਇੰਨੀ ਧੁੰਦ ਆ, ਪੁੱਛੋ ਨਾ, ਬਹੁਤ ਹੀ ਜ਼ਿਆਦਾ ਧੁੰਦ ਸੀਗੀ ਤੇ ਸਰੋਵਰ ਵੀ ਨਹੀਂ ਦਿਖ ਰਿਹਾ। ਤੇ ਮੰਮੀ ਪਾਪਾ ਕਰਦੇ ਪਏ ਆ ਪੰਜ ਇਸ਼ਨਾਨਾਂ ਤੇ ਪਾਣੀ ਬੜਾ ਬੜਾ ਠੰਡਾ ਸੀ। ਤੇ ਮੈਂ ਕਿਹਾ ਮੰਮੀ ਪਾਪਾ ਛੇਤੀ ਕਰੋ ਪੰਜ ਇਸ਼ਨਾਨਾਂ ਤੇ ਮੈਂ ਵੀ ਕਰਨੀ ਆ, ਤੇ ਮੇਰੀ ਵੀ ਤੁਸੀਂ ਵੀਡੀਓ ਬਣਾਇਓ ਤਾਂ ਕਿ ਪਤਾ ਲੱਗੇ ਕਿ ਜਿਹੜਾ ਵਲੋਗਰ ਆ ਮੇਨ, ਉਹਦਾ ਵੀ ਫੋਟੋ ਆਉਣੀ ਚਾਹੀਦੀ ਹੈ, ਨਹੀਂ ਤਾਂ ਤੁਸੀਂ ਸੋਚੋਗੇ ਮੇਰੀ ਫੋਟੋ ਨਹੀਂ ਆ ਰਹੀ। ਤੇ ਮੈਂ ਵੀ ਪੰਜ ਇਸ਼ਨਾਨਾਂ ਕਰਨ ਲੱਗਾ। ਆਏ ਹਾਏ, ਬੜਾ ਪਾਣੀ ਠੰਡਾ ਸੀ, ਪੁੱਛੋ ਨਾ। ਪੰਜ ਇਸ਼ਨਾਨਾਂ ਕੀਤੀਆਂ, ਮੈਂ ਕਿਹਾ ਮੰਮੀ ਮੇਰੀ ਵੀ ਵੀਡੀਓ ਬਣਾਓ।
ਬਹਿ ਕੇ ਕਰ, ਜ਼ਿਆਦਾ ਨਾ ਗਿੱਲਾ ਕਰ, ਸਾਰੀ ਜੈਕਟ ਗਿੱਲੀ ਕਰ ਲਈ ਉਹਨੇ।
ਮਾੜਾ ਮਾੜਾ ਪਾਈਦਾ ਹੁੰਦਾ।
ਸ਼ਰਧਾ ਹੋਣੀ ਚਾਹੀਦੀ ਆ।
ਬੜਾ ਲੱਗਣਾ, ਆ ਜਾ ਆ ਜਾ ਆ ਜਾ।
ਹੈ ਓਏ, ਦਿਓ ਬੜਾ।
ਅੱਜ ਇੱਥੇ ਵੀ ਦਰਬਾਰ ਸਾਹਿਬ ਵਾਲਾ ਹੀ ਮਾਹੌਲ ਬਣ ਚੁੱਕਿਆ ਸੀਗਾ, ਜਿਵੇਂ ਦਰਬਾਰ ਸਾਹਿਬ ਲੰਘਾਉਂਦੇ ਸੀ, ਇੱਥੇ ਵੀ ਅੱਜ ਇੱਦਾਂ ਹੀ ਲੰਘਾ ਰਹੇ ਨੇ। ਤੇ ਆਖਿਰਕਾਰ 20 ਮਿੰਟਾਂ ਬਾਅਦ ਅੰਦਰ ਪਹੁੰਚ ਚੁੱਕੇ ਹਾਂ ਤੇ ਅੰਦਰ ਦੀ ਸਜਾਵਟ ਚੈੱਕ ਕਰੋ ਕਿੰਨੀ ਜ਼ਿਆਦਾ, ਕਿੰਨਾ ਵਧੀਆ ਲੱਗ ਰਿਹਾ ਵਾ ਅੰਦਰ। ਦਰਸ਼ਨ ਕਰਕੇ ਬਾਹਰ ਆ ਚੁੱਕੇ ਹਾਂ ਤੇ ਹੁਣ ਆਪਾਂ ਟੇਕਣਾ ਵਾ ਬੇਰ ਸਾਹਿਬ 'ਤੇ ਮੱਥਾ। ਬੇਰੀ ਸਾਹਿਬ ਨੂੰ ਮੱਥਾ ਟੇਕਣਾ ਤੇ ਲੱਗਦੇ ਹਾਂ ਲਾਈਨ ਵਿੱਚ, ਤੇ ਲਾਈਨ 'ਚ ਲੱਗਣਾ ਪੈਣਾ। ਲਾਈਨ 'ਚ ਲੱਗ ਕੇ ਮੱਥਾ ਟੇਕਦੇ ਹਾਂ ਤੇ ਮੇਰੇ ਜਿਹੜੀ ਮੰਮੀ ਹੁਣ ਪਾਠ ਕਰਨ ਗਏ, ਪਾਠ ਕਰਨ ਤੇ ਗੁਟਕਾ ਸਾਹਿਬ ਲੈ ਕੇ ਉਹ ਉੱਥੇ ਹੀ ਪਾਠ ਕਰਨ ਬਹਿਣਗੇ ਤੇ ਆਪਾਂ ਥੋੜ੍ਹਾ ਜਿਹਾ ਆਪਾਂ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਾਂਗੇ। ਤੇ ਨਾਲ ਦੇ ਬੰਦੇ ਆਪਣੇ ਲੱਭ ਗਏ ਸੀਗੇ ਤੇ ਆਪਾਂ ਹੁਣ ਚੱਲੇ ਹਾਂ ਨੀਚੇ ਵੇਈ ਨਦੀ ਤੇ ਪੰਜ ਇਸ਼ਨਾਨਾਂ ਕਰਨ ਤੇ ਨਾਲ ਮੋਮਬੱਤੀਆਂ ਜਗਾਉਣ, ਤੇ ਚਲੋ ਚੱਲਦੇ ਹਾਂ।
ਹਾਂਜੀ ਚਲੋ ਉਹ ਬਾਬੇ ਦੇ ਚਲੋ ਹੁਣ ਆਪਾਂ ਤੁਹਾਨੂੰ 2 ਮਿੰਟ ਮਾੜੇ ਜਿਹਾ ਇੱਥੇ ਸ਼ੂਟ ਕਰ।
ਧੁੰਦ ਵੇਖੋ, ਧੁੰਦ।
ਆ ਜਾ ਤੂੰ ਇੱਥੇ ਖਲੋ।
ਬਾਹਲੀ ਅੰਗਰੇਜ਼ ਹੀ ਨਾ ਬਣ, ਬਾਹਲੀ ਤੂੰ ਵੱਡੀ ਅੰਗਰੇਜ਼ਣੀ।
ਚਲੋ।
ਵੇ ਨਦੀ ਨਹੀਂ ਦਿਖ ਰਹੀ ਪੂਰੀ, ਏਡੀ ਧੁੰਦ ਕੀਤੀ ਪਈ ਆ, ਏਡੀ ਧੁੰਦ ਹੋਈ ਪਈ, ਨਦੀ ਨਹੀਂ ਦਿਖ ਰਹੀ। ਤੇ ਚੰਗਾ ਗਾਇਜ਼, ਬਾਏ। ਵਲੌਗ ਦੀ ਇੱਥੇ ਕਰਦੇ ਐਂਡਿੰਗ, ਕਿਉਂਕਿ ਜਿਹੜੀ ਵੀਡੀਓ ਆ ਉਹ ਤਾਂ ਬਹੁਤ ਜ਼ਿਆਦਾ ਤੇ ਲੰਬੀ ਹੋ ਜਾਣੀ ਆ। ਤੇ ਪਾਰਟ 1 ਸਮਝਿਓ ਤੇ ਪਾਰਟ 2 ਆਊਗਾ ਕੱਲ੍ਹ। ਤੇ ਚੰਗਾ, ਬਾਏ।